ਹਾਂ,
ਜਲੰਧਰ ਸ਼ਹਿਰ ਦਾ ਮੇਨ ਚੌਂਕ, ਅਸੀਂ ਖੜੇ ਹਾਂ ਇੱਥੇ, ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਠੀਕ ਹੈ,
ਆਪਣਾ ਨੌ ਵਜੇ ਤੋਂ ਬਾਅਦ ਇੰਜੋਏ ਕਰੋ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ, ਤਾਂ ਸ਼ੁਕਰੀਆ ਸਰ।
Thank.
ਤਾਂ ਇਹ ਸਾਡੇ ਨਾਲ ਨਰੇਸ਼ ਡੋਗਰਾ ਜੀ ਡੀਸੀਪੀ ਆਪਰੇਸ਼ਨ ਸੀਗੇ। ਤਾਂ ਬਿਲਕੁਲ ਅਸੀਂ ਲਾਈਟ ਘੱਟ, ਲਾਈਟ ਬੰਦ ਕਰ ਦਿਓ, ਬਿਲਕੁਲ ਡਿਮ ਜੀ ਰੱਖਿਓ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋਤੀ ਚੌਂਕ ਦੇ ਵਿੱਚ ਖੜੇ ਆ, ਟੋਟਲ Blackout ਜਿਹੜਾ ਉਹ ਕਰ ਦਿੱਤਾ ਗਿਆ ਹੈ, ਚੱਪੇ ਚੱਪੇ ਤੇ ਪੁਲਿਸ ਵੀ ਤਾਇਨਾਤ ਹੈ। ਸਾਇਰਨ ਵੱਜਣ ਤੋਂ ਬਾਅਦ ਦੇ ਵਿੱਚ Blackout ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਹ ਤਸਵੀਰ ਦਿਖਾ ਦਿੰਨੇ ਆ, ਜਿਹੜੀ ਆਵਾਜਾਈ ਹੋਣੀ ਹੁੰਦੀ ਹੈ, ਜੇ ਕਿਸੇ ਨੇ ਆਉਣਾ ਜਾਣਾ ਤਾਂ ਉਹ ਬਿਲਕੁਲ ਲੋਕ ਆ ਜਾ ਰਹੇ ਨੇ, ਕਿਉਂਕਿ ਉਤੋਂ ਬਿਨਾਂ ਤਾਂ ਹੁਣ ਦਿਖਦਾ ਨਹੀਂ ਹੈ, ਕਿਉਂਕਿ ਕੋਈ ਗੱਡੀ ਤੇ ਟਰੈਵਲ ਕਰ ਰਿਹਾ, ਕੋਈ ਬਾਈਕ ਤੇ, ਕੋਈ ਮੋਟਰਸਾਈਕਲ ਤੇ ਟਰੈਵਲ ਕਰ ਰਿਹਾ। ਤਾਂ ਇਹ ਤਸਵੀਰਾਂ ਇਹ ਜੋਤੀ ਚੌਂਕ ਦੀਆਂ, ਪੂਰਾ ਰਸ਼ ਵਾਲਾ ਏਰੀਆ ਹੁੰਦਾ ਹੈ। ਇੱਥੇ ਅਸੀਂ ਜੇਕਰ ਗੱਲ ਕਰੀਏ ਅੱਠ, ਨੌ, ਦਸ, ਦਸ ਵਜੇ ਤੋਂ ਬਾਅਦ ਇੱਥੋਂ ਰੌਣਕ ਜਿਹੜੀ ਹੈ ਨਾ ਉਹ ਘਰਾਂ ਨੂੰ ਜਾਣੀ ਸ਼ੁਰੂ ਹੁੰਦੀ ਹੈ। ਪਰ ਅੱਜ ਅਸੀਂ ਸਾਢੇ ਅੱਠ ਦਾ ਸਮਾਂ ਹੋਇਆ ਜਾਂ ਪੌਣੇ ਨੌ ਵਜੇ ਦਾ ਸਮਾਂ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੋ ਸਮਾਂ ਹੋਇਆ। ਤਾਂ ਇੱਥੇ ਹੁਣ ਪੂਰੀ ਰੌਣਕ ਗਾਇਬ ਹੋ ਚੁੱਕੀ ਹੈ, ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਤਸਵੀਰ ਦਿਖਾਉਣ ਦੀ ਕੋਸ਼ਿਸ਼ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਰੋਕਿਆ ਵੀ ਜਾ ਰਿਹਾ, ਜਿਹੜਾ ਲਾਈਟ ਜਗਾ ਕੇ ਆਰਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਭਾਈ ਰੁਕ ਜਾਓ ਜਾਂ ਫਿਰ ਇਹਦੀ ਲਾਈਟ ਜਿਹੜੀ ਆ ਉਹ ਬੰਦ ਕਰ ਦਿਓ। ਇਹ ਵੀ ਇੱਥੋਂ ਤੱਕ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਲਾਈਟ ਬੰਦ ਕਰ ਦਿਓ ਜਾਂ ਫਿਰ ਅਜੇ ਰੁਕ ਜਾਓ। ਇਹ ਲੋਕਾਂ ਨੂੰ ਕਹਿਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਨੇ, ਲੋਕ ਜਿਹੜੇ ਨੇ ਜਿਨ੍ਹਾਂ ਨੇ ਆਪਣੇ ਘਰਾਂ ਨੂੰ ਜਾਣਾ ਆਉਣਾ ਹੈ, ਹਾਲਾਂਕਿ ਲਾਈਟ ਜਗਾ ਰਹੇ ਆ, ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੀਆਂ ਲਾਈਟਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਸੋ ਲੋਕਾਂ ਨੇ ਵੀ ਬਹੁਤ ਹੱਦ ਤੱਕ ਗੱਲ ਜਿਹੜੀ ਉਹ ਮੰਨੀ ਹੈ। ਤਾਂ ਇਹ ਅਸੀਂ ਜੋਤੀ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਸ਼ਹਿਰ ਹੋਣ ਕਰਕੇ ਔਰ ਇਹ ਰੌਣਕ ਵਾਲਾ ਏਰੀਆ ਹੋਣ ਕਰਕੇ ਇੱਥੇ ਅੱਠ, ਨੌ, ਦਸ ਵਜੇ ਦੀ ਗੱਲ ਕਰੀਏ ਤਾਂ ਲੋਕ ਬਹੁਤ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ, ਤਾਂ ਇਹ ਬਹੁਤ ਚਹਿਲ ਪਹਿਲ ਵਾਲਾ ਇਲਾਕਾ ਹੈ। ਫਿਲਹਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਟੋਟਲ ਜਿਹੜਾ Blackout ਹੋਇਆ ਹੈ, ਲੋਕ ਆ ਜਾ ਰਹੇ ਨੇ, ਲਾਈਟਾਂ ਬੰਦ ਕਰਕੇ ਕੋਈ ਆ ਜਾ ਰਿਹਾ ਹੈ ਜਾਂ ਫਿਰ ਕਿਸੇ ਨੇ ਗੱਡੀ ਸਾਈਡ ਤੇ ਲਾ ਦਿੱਤੀ ਹੈ, ਕਿਉਂਕਿ ਅੱਠ ਵਜੇ ਤੋਂ ਨੌ ਵਜੇ ਦਾ ਸਮਾਂ ਜਿਹੜਾ ਸੀ ਉਹ Blackout ਦਾ ਸਮਾਂ ਸੀਗਾ ਔਰ ਹੁਣ ਉਹ Blackout ਜਿਹੜਾ ਕੀਤਾ ਗਿਆ ਹੈ, ਲੋਕ ਵੀ ਇਸ ਗੱਲ ਨੂੰ ਮੰਨ ਰਹੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਟੋਟਲ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜੋਤੀ ਚੌਂਕ ਦੀ ਤਸਵੀਰ ਹੈ, ਇੱਥੇ ਤੁਹਾਨੂੰ ਦਿਨ ਦੇ ਸਮੇਂ ਚਹਿਲ ਪਹਿਲ ਦਿਖਦੀ ਹੈ, ਹਾਲਾਂਕਿ ਰਾਤ ਦੇ ਸਮੇਂ ਵੀ ਅੱਠ ਵਜੇ ਤੋਂ ਨੌ ਦਾ ਜਦੋਂ ਸਮਾਂ ਹੁੰਦਾ ਹੈ ਤਾਂ ਉਦੋਂ ਵੀ ਚਹਿਲ ਪਹਿਲ ਦਿਖਦੀ ਹੈ, ਪਰ ਫਿਲਹਾਲ ਹੁਣ ਤਾਂ ਇਹ ਬੰਦ ਕਰ ਦਿੱਤਾ ਗਿਆ ਹੈ। ਜਿਹੜਾ Blackout ਕੀਤਾ ਗਿਆ ਸੀ ਅੱਠ ਤੋਂ ਨੌ ਸਾਇਰਨ ਵੱਜੇ ਨੇ ਔਰ ਜਦੋਂ ਫਿਰ ਚੱਲੇਗਾ ਤਾਂ ਉਦੋਂ ਵੀ ਸਾਇਰਨ ਜਿਹੜੇ ਉਹ ਵੱਜਣਗੇ। ਫਿਲਹਾਲ ਇੱਥੇ ਟੋਟਲ ਬੰਦ ਕਰ ਦਿੱਤਾ ਗਿਆ ਹੈ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਟੋਟਲ ਬੰਦ ਹੈ, ਕੋਈ ਵੀ ਲਾਈਟ ਜਿਹੜੀ ਉਹ ਨਹੀਂ ਜਗਾ ਰਿਹਾ। ਪਾਲਣਾ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ। ਘਰਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਆਪਣੀਆਂ ਲਾਈਟਾਂ ਜਿਹੜੀਆਂ ਨੇ ਉਹਨੂੰ ਬੰਦ ਰੱਖੋ। ਤਾਂ ਇਹ ਇਹ ਤੁਹਾਨੂੰ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਪਰ ਸ਼ਹਿਰ ਜਿਹੜਾ ਆ ਉਹ Blackout ਜਿਹੜਾ ਹੋ ਚੁੱਕਿਆ ਹੈ, ਪ੍ਰੋਪਰ ਸ਼ਹਿਰ Blackout ਹੈ, ਪੂਰੇ ਸ਼ਹਿਰ ਦੇ ਵਿੱਚ ਬੱਤੀ ਜਿਹੜੀ ਆ ਉਹ ਬੰਦ ਹੋ ਚੁੱਕੀ ਹੈ ਔਰ ਚੱਪੇ ਚੱਪੇ ਤੇ ਪੁਲਿਸ ਜਿਹੜੀ ਤਾਇਨਾਤ ਕੀਤੀ ਗਈ ਹੈ।
ਕਰ ਤੇ ਲਿਆ, ਔਨ ਕਰ ਸਕਦੇ ਆ।
ਹਾਂਜੀ ਹਾਂਜੀ ਘਰਾਂ ਦੀ ਲਾਈਟ ਔਨ ਕਰ ਸਕਦੇ ਆ। ਅਸੀਂ ਫਿਰ ਵੀ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਜਿਨ੍ਹਾਂ ਦੇ ਇਨਵਰਟਰ ਲੱਗਾ ਜਾਂ ਜਨਰੇਟਰ ਚੱਲਦੇ ਆ, ਉਹ ਬਿਲਕੁਲ ਬੰਦ ਕਰਨ।
ਹੂੰ
ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈ ਜਾਣਾ।
ਹੂੰ
ਠੀਕ ਹੈ, ਇਹ ਕੰਟਰੀ ਆ ਸਾਡੀ, ਲੋਕ ਮਹੀਨਾ ਮਹੀਨਾ ਨਹੀਂ ਲਾਈਟ ਜਾਂਦੇ, ਅਸੀਂ ਤਾਂ ਘੰਟਾ ਕਾ ਹੈ, ਉਸ ਕਰਕੇ ਸਾਡਾ ਸਾਰੇ ਸਹਿਯੋਗ ਦੇਣ।
ਹੂੰ ਹੂੰ ਲੋਕ ਇਹ ਵੀ ਕਹਿ ਰਹੇ ਕਿ ਘਰਾਂ ਦੇ ਵਿੱਚ ਨਾ ਲੁੱਕ ਜਿਓ, ਕਿਤੇ ਸ਼ੈਲਟਰ ਲੈ ਲਿਓ, ਤਾਂ ਉਹ ਤੋਂ ਵੀ ਲੋਕ ਡਰ ਜਾਂਦੇ ਆ ਕਿ ਯਾਰ ਪਤਾ ਨਹੀਂ ਕੀ ਹੋ ਗਿਆ।
ਨਹੀਂ ਨਹੀਂ, ਕੋਈ ਇੱਦਾਂ ਨਹੀਂ ਨਹੀਂ ਤੁਹਾਡੀ ਕੋਈ ਇਦਾਂ ਦੀ ਗੱਲ ਨਹੀਂ। ਆਪਾਂ ਚੌਂਕ 'ਚ ਖੜੇ ਆ, ਇਹ ਜਲੰਧਰ ਸ਼ਹਿਰ ਦਾ ਮੇਨ ਚੌਂਕ, ਅਸੀਂ ਖੜੇ ਆ ਇੱਥੇ, ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਹਾਂ, ਠੀਕ ਹੈ,
ਆਪਣਾ ਨੌ ਵਜੇ ਤੋਂ ਬਾਅਦ ਇੰਜੋਏ ਕਰੋ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ, ਤਾਂ ਸ਼ੁਕਰੀਆ ਸਰ।
Thank.
ਤਾਂ ਇਹ ਸਾਡੇ ਨਾਲ ਨਰੇਸ਼ ਡੋਗਰਾ ਜੀ ਡੀਸੀਪੀ ਆਪਰੇਸ਼ਨ ਸੀਗੇ। ਤਾਂ ਬਿਲਕੁਲ ਅਸੀਂ ਲਾਈਟ ਘੱਟ, ਲਾਈਟ ਬੰਦ ਕਰ ਦਿਓ, ਬਿਲਕੁਲ ਡਿਮ ਜੀ ਰੱਖਿਓ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋਤੀ ਚੌਂਕ ਦੇ ਵਿੱਚ ਖੜੇ ਆ, ਟੋਟਲ Blackout ਜਿਹੜਾ ਉਹ ਕਰ ਦਿੱਤਾ ਗਿਆ ਹੈ, ਚੱਪੇ ਚੱਪੇ ਤੇ Police ਵੀ ਤਾਇਨਾਤ ਹੈ। ਸਾਇਰਨ ਵੱਜਣ ਤੋਂ ਬਾਅਦ ਦੇ ਵਿੱਚ Blackout ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਹ ਤਸਵੀਰ ਦਿਖਾ ਦਿੰਨੇ ਆ, ਜਿਹੜੀ ਆਵਾਜਾਈ ਹੋਣੀ ਹੁੰਦੀ ਹੈ, ਜੇ ਕਿਸੇ ਨੇ ਆਉਣਾ ਜਾਣਾ ਤਾਂ ਉਹ ਬਿਲਕੁਲ ਲੋਕ ਆ ਜਾ ਰਹੇ ਨੇ, ਕਿਉਂਕਿ ਉਤੋਂ ਬਿਨਾਂ ਤਾਂ ਹੁਣ ਦਿਖਦਾ ਨਹੀਂ ਹੈ, ਕਿਉਂਕਿ ਕੋਈ ਗੱਡੀ ਤੇ ਟਰੈਵਲ ਕਰ ਰਿਹਾ, ਕੋਈ ਬਾਈਕ ਤੇ, ਕੋਈ ਮੋਟਰਸਾਈਕਲ ਤੇ ਟਰੈਵਲ ਕਰ ਰਿਹਾ। ਤਾਂ ਇਹ ਤਸਵੀਰਾਂ ਇਹ ਜੋਤੀ ਚੌਂਕ ਦੀਆਂ, ਪੂਰਾ ਰਸ਼ ਵਾਲਾ ਏਰੀਆ ਹੁੰਦਾ ਹੈ। ਇੱਥੇ ਅਸੀਂ ਜੇਕਰ ਗੱਲ ਕਰੀਏ ਅੱਠ, ਨੌ, ਦਸ, ਦਸ ਵਜੇ ਤੋਂ ਬਾਅਦ ਇੱਥੋਂ ਰੌਣਕ ਜਿਹੜੀ ਹੈ ਨਾ ਉਹ ਘਰਾਂ ਨੂੰ ਜਾਣੀ ਸ਼ੁਰੂ ਹੁੰਦੀ ਹੈ। ਪਰ ਅੱਜ ਅਸੀਂ ਸਾਢੇ ਅੱਠ ਦਾ ਸਮਾਂ ਹੋਇਆ ਜਾਂ ਪੌਣੇ ਨੌ ਵਜੇ ਦਾ ਸਮਾਂ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੋ ਸਮਾਂ ਹੋਇਆ। ਤਾਂ ਇੱਥੇ ਹੁਣ ਪੂਰੀ ਰੌਣਕ ਗਾਇਬ ਹੋ ਚੁੱਕੀ ਹੈ, ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਤਸਵੀਰ ਦਿਖਾਉਣ ਦੀ ਕੋਸ਼ਿਸ਼ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਰੋਕਿਆ ਵੀ ਜਾ ਰਿਹਾ, ਜਿਹੜਾ ਲਾਈਟ ਜਗਾ ਕੇ ਆਰਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਭਾਈ ਰੁਕ ਜਾਓ ਜਾਂ ਫਿਰ ਇਹਦੀ ਲਾਈਟ ਜਿਹੜੀ ਆ ਉਹ ਬੰਦ ਕਰ ਦਿਓ। ਇਹ ਵੀ ਇੱਥੋਂ ਤੱਕ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਲਾਈਟ ਬੰਦ ਕਰ ਦਿਓ ਜਾਂ ਫਿਰ ਅਜੇ ਰੁਕ ਜਾਓ। ਇਹ ਲੋਕਾਂ ਨੂੰ ਕਹਿਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਨੇ, ਲੋਕ ਜਿਹੜੇ ਨੇ ਜਿਨ੍ਹਾਂ ਨੇ ਆਪਣੇ ਘਰਾਂ ਨੂੰ ਜਾਣਾ ਆਉਣਾ ਹੈ, ਹਾਲਾਂਕਿ ਲਾਈਟ ਜਗਾ ਰਹੇ ਆ, ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੀਆਂ ਲਾਈਟਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਸੋ ਲੋਕਾਂ ਨੇ ਵੀ ਬਹੁਤ ਹੱਦ ਤੱਕ ਗੱਲ ਜਿਹੜੀ ਉਹ ਮੰਨੀ ਹੈ। ਤਾਂ ਇਹ ਅਸੀਂ ਜੋਤੀ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਸ਼ਹਿਰ ਹੋਣ ਕਰਕੇ ਔਰ ਇਹ ਰੌਣਕ ਵਾਲਾ ਏਰੀਆ ਹੋਣ ਕਰਕੇ ਇੱਥੇ ਅੱਠ, ਨੌ, ਦਸ ਵਜੇ ਦੀ ਗੱਲ ਕਰੀਏ ਤਾਂ ਲੋਕ ਬਹੁਤ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ, ਤਾਂ ਇਹ ਬਹੁਤ ਚਹਿਲ ਪਹਿਲ ਵਾਲਾ ਇਲਾਕਾ ਹੈ। ਫਿਲਹਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਟੋਟਲ ਜਿਹੜਾ Blackout ਹੋਇਆ ਹੈ, ਲੋਕ ਆ ਜਾ ਰਹੇ ਨੇ, ਲਾਈਟਾਂ ਬੰਦ ਕਰਕੇ ਕੋਈ ਆ ਜਾ ਰਿਹਾ ਹੈ ਜਾਂ ਫਿਰ ਕਿਸੇ ਨੇ ਗੱਡੀ ਸਾਈਡ ਤੇ ਲਾ ਦਿੱਤੀ ਹੈ, ਕਿਉਂਕਿ ਅੱਠ ਵਜੇ ਤੋਂ ਨੌ ਵਜੇ ਦਾ ਸਮਾਂ ਜਿਹੜਾ ਸੀ ਉਹ Blackout ਦਾ ਸਮਾਂ ਸੀਗਾ ਔਰ ਹੁਣ ਉਹ Blackout ਜਿਹੜਾ ਕੀਤਾ ਗਿਆ ਹੈ, ਲੋਕ ਵੀ ਇਸ ਗੱਲ ਨੂੰ ਮੰਨ ਰਹੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਟੋਟਲ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜੋਤੀ ਚੌਂਕ ਦੀ ਤਸਵੀਰ ਹੈ, ਇੱਥੇ ਤੁਹਾਨੂੰ ਦਿਨ ਦੇ ਸਮੇਂ ਚਹਿਲ ਪਹਿਲ ਦਿਖਦੀ ਹੈ। ਹਾਲਾਂਕਿ ਰਾਤ ਦੇ ਸਮੇਂ ਵੀ ਅੱਠ ਵਜੇ ਤੋਂ ਨੌਂ ਦਾ ਜਦੋਂ ਸਮਾਂ ਹੁੰਦਾ ਹੈ ਤਾਂ ਉਦੋਂ ਵੀ ਚਹਿਲ ਪਹਿਲ ਦਿਖਦੀ ਹੈ, ਪਰ ਫਿਲਹਾਲ ਹੁਣ ਤਾਂ ਇਹ ਬੰਦ ਕਰ ਦਿੱਤਾ ਗਿਆ ਹੈ। ਜਿਹੜਾ Blackout ਕੀਤਾ ਗਿਆ ਸੀ, ਅੱਠ ਤੋਂ ਨੌਂ ਸਾਇਰਨ ਵੱਜੇ ਨੇ ਔਰ ਜਦੋਂ ਫਿਰ ਚੱਲੇਗਾ ਤਾਂ ਉਦੋਂ ਵੀ ਸਾਇਰਨ ਜਿਹੜੇ ਉਹ ਵੱਜਣਗੇ। ਫਿਲਹਾਲ ਇੱਥੇ ਟੋਟਲ ਬੰਦ ਕਰ ਦਿੱਤਾ ਗਿਆ ਹੈ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਟੋਟਲ ਬੰਦ ਹੈ, ਕੋਈ ਵੀ ਲਾਈਟ ਜਿਹੜੀ ਉਹ ਨਹੀਂ ਜਗਾ ਰਿਹਾ। ਪਾਲਣਾ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ। ਘਰਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਆਪਣੀਆਂ ਲਾਈਟਾਂ ਜਿਹੜੀਆਂ ਨੇ ਉਹਨੂੰ ਬੰਦ ਰੱਖੋ। ਤਾਂ ਇਹ ਇਹ ਤੁਹਾਨੂੰ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਪਰ ਸ਼ਹਿਰ ਜਿਹੜਾ ਆ ਉਹ Blackout ਜਿਹੜਾ ਹੋ ਚੁੱਕਿਆ ਹੈ, ਪ੍ਰੋਪਰ ਸ਼ਹਿਰ Blackout ਹੈ। ਪੂਰੇ ਸ਼ਹਿਰ ਦੇ ਵਿੱਚ ਬੱਤੀ ਜਿਹੜੀ ਆ ਉਹ ਬੰਦ ਹੋ ਚੁੱਕੀ ਹੈ ਔਰ ਚੱਪੇ ਚੱਪੇ ਤੇ ਪੁਲਿਸ ਜਿਹੜੀ ਤਾਇਨਾਤ ਕੀਤੀ ਗਈ ਹੈ। ਔਨ ਕਰ ਸਕਦੇ ਆ।
ਹਾਂਜੀ ਹਾਂਜੀ, ਘਰਾਂ ਦੀ ਲਾਈਟ ਔਨ ਕਰ ਸਕਦੇ ਆ। ਅਸੀਂ ਫਿਰ ਵੀ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਜਿਨ੍ਹਾਂ ਦੇ ਇਨਵਰਟਰ ਲੱਗਾ ਜਾਂ ਜਨਰੇਟਰ ਚੱਲਦੇ ਆ, ਉਹ ਬਿਲਕੁਲ ਬੰਦ ਕਰਨ।
ਹੂੰ
ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈ ਜਾਣਾ।
ਹੂੰ
ਠੀਕ ਹੈ, ਇਹ ਕੰਟਰੀ ਆ ਸਾਡੀ, ਲੋਕ ਮਹੀਨਾ ਮਹੀਨਾ ਨਹੀਂ ਲਾਈਟ ਜਾਂਦੇ, ਅਸੀਂ ਤਾਂ ਘੰਟਾ ਕੁ ਹੈ, ਉਸ ਕਰਕੇ ਸਾਡਾ ਸਾਰੇ ਸਹਿਯੋਗ ਦੇਣ।
ਹੂੰ ਹੂੰ ਲੋਕ ਇਹ ਵੀ ਕਹਿ ਰਹੇ ਕਿ ਘਰਾਂ ਦੇ ਵਿੱਚ ਨਾ ਲੁੱਕ ਜਿਓ, ਕਿਤੇ ਸ਼ੈਲਟਰ ਲੈ ਲਿਓ, ਤਾਂ ਉਹ ਤੋਂ ਵੀ ਲੋਕ ਡਰ ਜਾਂਦੇ ਆ ਕਿ ਯਾਰ ਪਤਾ ਨਹੀਂ ਕੀ ਹੋ ਗਿਆ।
ਨਹੀਂ ਨਹੀਂ, ਕੋਈ ਇੱਦਾਂ ਨਹੀਂ ਨਹੀਂ, ਤੁਹਾਡੀ ਕੋਈ ਇਦਾਂ ਦੀ ਗੱਲ ਨਹੀਂ। ਆਪਾਂ ਚੌਂਕ 'ਚ ਖੜੇ ਆ, ਇਹ ਜਲੰਧਰ ਸ਼ਹਿਰ ਦਾ ਮੇਨ ਚੌਂਕ, ਅਸੀਂ ਖੜੇ ਆ ਇੱਥੇ, ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਹਾਂ, ਠੀਕ ਹੈ,
ਆਪਣਾ ਨੌ ਵਜੇ ਤੋਂ ਬਾਅਦ ਇੰਜੋਏ ਕਰੋ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ, ਤਾਂ ਸ਼ੁਕਰੀਆ ਸਰ।
Thank.
ਤਾਂ ਇਹ ਸਾਡੇ ਨਾਲ ਨਰੇਸ਼ ਡੋਗਰਾ ਜੀ ਡੀਸੀਪੀ ਆਪਰੇਸ਼ਨ ਸੀਗੇ। ਤਾਂ ਬਿਲਕੁਲ ਅਸੀਂ ਲਾਈਟ ਘੱਟ, ਲਾਈਟ ਬੰਦ ਕਰ ਦਿਓ, ਬਿਲਕੁਲ ਡਿਮ ਜੀ ਰੱਖਿਓ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋਤੀ ਚੌਂਕ ਦੇ ਵਿੱਚ ਖੜੇ ਆ, ਟੋਟਲ Blackout ਜਿਹੜਾ ਉਹ ਕਰ ਦਿੱਤਾ ਗਿਆ ਹੈ, ਚੱਪੇ ਚੱਪੇ ਤੇ ਪੁਲਿਸ ਵੀ ਤਾਇਨਾਤ ਹੈ। ਸਾਇਰਨ ਵੱਜਣ ਤੋਂ ਬਾਅਦ ਦੇ ਵਿੱਚ Blackout ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਹ ਤਸਵੀਰ ਦਿਖਾ ਦਿੰਨੇ ਆ, ਜਿਹੜੀ ਆਵਾਜਾਈ ਹੋਣੀ ਹੁੰਦੀ ਹੈ, ਜੇ ਕਿਸੇ ਨੇ ਆਉਣਾ ਜਾਣਾ ਤਾਂ ਉਹ ਬਿਲਕੁਲ ਲੋਕ ਆ ਜਾ ਰਹੇ ਨੇ, ਕਿਉਂਕਿ ਉਹ ਤੋਂ ਬਿਨਾਂ ਤਾਂ ਹੁਣ ਦਿਖਦਾ ਨਹੀਂ ਹੈ, ਕਿਉਂਕਿ ਕੋਈ ਗੱਡੀ ਤੇ ਟਰੈਵਲ ਕਰ ਰਿਹਾ, ਕੋਈ ਬਾਈਕ ਤੇ, ਕੋਈ ਮੋਟਰਸਾਈਕਲ ਤੇ ਟਰੈਵਲ ਕਰ ਰਿਹਾ। ਤਾਂ ਇਹ ਤਸਵੀਰਾਂ ਇਹ ਜੋਤੀ ਚੌਂਕ ਦੀਆਂ, ਪੂਰਾ ਰਸ਼ ਵਾਲਾ ਏਰੀਆ ਹੁੰਦਾ ਹੈ। ਇੱਥੇ ਅਸੀਂ ਜੇਕਰ ਗੱਲ ਕਰੀਏ ਅੱਠ, ਨੌ, ਦਸ, ਦਸ ਵਜੇ ਤੋਂ ਬਾਅਦ ਇੱਥੋਂ ਰੌਣਕ ਜਿਹੜੀ ਹੈ ਨਾ ਉਹ ਘਰਾਂ ਨੂੰ ਜਾਣੀ ਸ਼ੁਰੂ ਹੁੰਦੀ ਹੈ, ਪਰ ਅੱਜ ਅਸੀਂ ਸਾਢੇ ਅੱਠ ਦਾ ਸਮਾਂ ਹੋਇਆ ਜਾਂ ਪੌਣੇ ਨੌ ਵਜੇ ਦਾ ਸਮਾਂ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੋ ਸਮਾਂ ਹੋਇਆ। ਤਾਂ ਇੱਥੇ ਹੁਣ ਪੂਰੀ ਰੌਣਕ ਗਾਇਬ ਹੋ ਚੁੱਕੀ ਹੈ, ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਤਸਵੀਰ ਦਿਖਾਉਣ ਦੀ ਕੋਸ਼ਿਸ਼ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਰੋਕਿਆ ਵੀ ਜਾ ਰਿਹਾ, ਜਿਹੜਾ ਲਾਈਟ ਜਗਾ ਕੇ ਆਰਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਭਾਈ ਰੁਕ ਜਾਓ ਜਾਂ ਫਿਰ ਇਹਦੀ ਲਾਈਟ ਜਿਹੜੀ ਆ ਉਹ ਬੰਦ ਕਰ ਦਿਓ। ਇਹ ਵੀ ਇੱਥੋਂ ਤੱਕ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਲਾਈਟ ਬੰਦ ਕਰ ਦਿਓ ਜਾਂ ਫਿਰ ਅਜੇ ਰੁਕ ਜਾਓ। ਇਹ ਲੋਕਾਂ ਨੂੰ ਕਹਿਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਨੇ, ਲੋਕ ਜਿਹੜੇ ਨੇ ਜਿਨ੍ਹਾਂ ਨੇ ਆਪਣੇ ਘਰਾਂ ਨੂੰ ਜਾਣਾ ਆਉਣਾ ਹੈ, ਹਾਲਾਂਕਿ ਲਾਈਟ ਜਗਾ ਰਹੇ ਆ, ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੀਆਂ ਲਾਈਟਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਸੋ ਲੋਕਾਂ ਨੇ ਵੀ ਬਹੁਤ ਹੱਦ ਤੱਕ ਗੱਲ ਜਿਹੜੀ ਉਹ ਮੰਨੀ ਹੈ। ਤਾਂ ਇਹ ਅਸੀਂ ਜੋਤੀ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਸ਼ਹਿਰ ਹੋਣ ਕਰਕੇ ਔਰ ਇਹ ਰੌਣਕ ਵਾਲਾ ਏਰੀਆ ਹੋਣ ਕਰਕੇ ਇੱਥੇ ਅੱਠ ਨੌ ਦਸ ਵਜੇ ਦੀ ਗੱਲ ਕਰੀਏ ਤਾਂ ਲੋਕ ਬਹੁਤ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ, ਤਾਂ ਇਹ ਬਹੁਤ ਚਹਿਲ ਪਹਿਲ ਵਾਲਾ ਇਲਾਕਾ ਹੈ। ਫਿਲਹਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਟੋਟਲ ਜਿਹੜਾ Blackout ਹੋਇਆ ਹੈ, ਲੋਕ ਆ ਜਾ ਰਹੇ ਨੇ, ਲਾਈਟਾਂ ਬੰਦ ਕਰਕੇ ਕੋਈ ਆ ਜਾ ਰਿਹਾ ਹੈ ਜਾਂ ਫਿਰ ਕਿਸੇ ਨੇ ਗੱਡੀ ਸਾਈਡ ਤੇ ਲਾ ਦਿੱਤੀ ਹੈ, ਕਿਉਂਕਿ ਅੱਠ ਵਜੇ ਤੋਂ ਨੌ ਵਜੇ ਦਾ ਸਮਾਂ ਜਿਹੜਾ ਸੀ ਉਹ Blackout ਦਾ ਸਮਾਂ ਸੀਗਾ ਔਰ ਹੁਣ ਉਹ Blackout ਜਿਹੜਾ ਕੀਤਾ ਗਿਆ ਹੈ, ਲੋਕ ਵੀ ਇਸ ਗੱਲ ਨੂੰ ਮੰਨ ਰਹੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਟੋਟਲ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜੋਤੀ ਚੌਂਕ ਦੀ ਤਸਵੀਰ ਹੈ, ਇੱਥੇ ਤੁਹਾਨੂੰ ਦਿਨ ਦੇ ਸਮੇਂ ਚਹਿਲ ਪਹਿਲ ਦਿਖਦੀ ਹੈ, ਹਾਲਾਂਕਿ ਰਾਤ ਦੇ ਸਮੇਂ ਵੀ ਅੱਠ ਵਜੇ ਤੋਂ ਨੌ ਦਾ ਜਦੋਂ ਸਮਾਂ ਹੁੰਦਾ ਹੈ ਤਾਂ ਉਦੋਂ ਵੀ ਚਹਿਲ ਪਹਿਲ ਦਿਖਦੀ ਹੈ, ਪਰ ਫਿਲਹਾਲ ਹੁਣ ਤਾਂ ਇਹ ਬੰਦ ਕਰ ਦਿੱਤਾ ਗਿਆ ਹੈ। ਜਿਹੜਾ Blackout ਕੀਤਾ ਗਿਆ ਸੀ ਅੱਠ ਤੋਂ ਨੌ ਸਾਇਰਨ ਵੱਜੇ ਨੇ ਔਰ ਜਦੋਂ ਫਿਰ ਚੱਲੇਗਾ ਤਾਂ ਉਦੋਂ ਵੀ ਸਾਇਰਨ ਜਿਹੜੇ ਉਹ ਵੱਜਣਗੇ। ਫਿਲਹਾਲ ਇੱਥੇ ਟੋਟਲ ਬੰਦ ਕਰ ਦਿੱਤਾ ਗਿਆ ਹੈ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਟੋਟਲ ਬੰਦ ਹੈ, ਕੋਈ ਵੀ ਲਾਈਟ ਜਿਹੜੀ ਉਹ ਨਹੀਂ ਜਗਾ ਰਿਹਾ। ਪਾਲਣਾ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ। ਘਰਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਆਪਣੀਆਂ ਲਾਈਟਾਂ ਜਿਹੜੀਆਂ ਨੇ ਉਹਨੂੰ ਬੰਦ ਰੱਖੋ। ਤਾਂ ਇਹ ਇਹ ਤੁਹਾਨੂੰ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਪਰ ਸ਼ਹਿਰ ਜਿਹੜਾ ਆ ਉਹ Blackout ਜਿਹੜਾ ਹੋ ਚੁੱਕਿਆ ਹੈ, ਪ੍ਰੋਪਰ ਸ਼ਹਿਰ Blackout ਹੈ, ਪੂਰੇ ਸ਼ਹਿਰ ਦੇ ਵਿੱਚ ਬੱਤੀ ਜਿਹੜੀ ਆ ਉਹ ਬੰਦ ਹੋ ਚੁੱਕੀ ਹੈ ਔਰ ਚੱਪੇ ਚੱਪੇ ਤੇ ਪੁਲਿਸ ਜਿਹੜੀ ਤਾਇਨਾਤ ਕੀਤੀ ਗਈ ਹੈ। ਔਨ ਕਰ ਸਕਦੇ ਆ।
ਹਾਂਜੀ ਹਾਂਜੀ, ਘਰਾਂ ਦੀ ਲਾਈਟ ਔਨ ਕਰ ਸਕਦੇ ਆ। ਅਸੀਂ ਫਿਰ ਵੀ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਜਿਨ੍ਹਾਂ ਦੇ ਇਨਵਰਟਰ ਲੱਗਾ ਜਾਂ ਜਨਰੇਟਰ ਚੱਲਦੇ ਆ, ਉਹ ਬਿਲਕੁਲ ਬੰਦ ਕਰਨ।
ਹੂੰ
ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈ ਜਾਣਾ।
ਹੂੰ
ਠੀਕ ਹੈ, ਇਹ ਕੰਟਰੀ ਆ ਸਾਡੀ, ਲੋਕ ਮਹੀਨਾ ਮਹੀਨਾ ਨਹੀਂ ਲਾਈਟ ਜਾਂਦੇ, ਅਸੀਂ ਤਾਂ ਘੰਟਾ ਕੁ ਹੈ, ਉਹਦੇ ਕਰਕੇ ਸਾਡਾ ਸਾਰੇ ਸਹਿਯੋਗ ਦੇਣ।
ਹੂੰ ਹੂੰ ਲੋਕ ਇਹ ਵੀ ਕਹਿ ਰਹੇ ਕਿ ਘਰਾਂ ਦੇ ਵਿੱਚ ਨਾ ਲੁੱਕ ਜਿਓ, ਕਿਤੇ ਸ਼ੈਲਟਰ ਲੈ ਲਿਓ, ਤਾਂ ਉਹ ਤੋਂ ਵੀ ਲੋਕ ਡਰ ਜਾਂਦੇ ਆ ਕਿ ਯਾਰ ਪਤਾ ਨਹੀਂ ਕੀ ਹੋ ਗਿਆ।
ਨਹੀਂ ਨਹੀਂ, ਕੋਈ ਇੱਦਾਂ ਨਹੀਂ ਨਹੀਂ, ਤੁਹਾਡੀ ਕੋਈ ਇਦਾਂ ਦੀ ਗੱਲ ਨਹੀਂ। ਆਪਾਂ ਚੌਂਕ 'ਚ ਖੜੇ ਹਾਂ, ਇਹ ਜਲੰਧਰ ਸ਼ਹਿਰ ਦਾ ਮੇਨ ਚੌਂਕ, ਅਸੀਂ ਖੜੇ ਹਾਂ ਇੱਥੇ, ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਹਾਂ, ਠੀਕ ਹੈ,
ਆਪਣਾ ਨੌ ਵਜੇ ਤੋਂ ਬਾਅਦ ਇੰਜੋਏ ਕਰੋ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ, ਤਾਂ ਸ਼ੁਕਰੀਆ ਸਰ।
Thank.
ਤਾਂ ਇਹ ਸਾਡੇ ਨਾਲ ਨਰੇਸ਼ ਡੋਗਰਾ ਜੀ ਡੀਸੀਪੀ ਆਪਰੇਸ਼ਨ ਸੀਗੇ। ਤਾਂ ਬਿਲਕੁਲ ਅਸੀਂ ਲਾਈਟ ਘੱਟ, ਲਾਈਟ ਬੰਦ ਕਰ ਦਿਓ, ਬਿਲਕੁਲ ਡਿਮ ਜੀ ਰੱਖਿਓ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋਤੀ ਚੌਂਕ ਦੇ ਵਿੱਚ ਖੜੇ ਆ, ਟੋਟਲ Blackout ਜਿਹੜਾ ਉਹ ਕਰ ਦਿੱਤਾ ਗਿਆ ਹੈ, ਚੱਪੇ ਚੱਪੇ ਤੇ ਪੁਲਿਸ ਵੀ ਤਾਇਨਾਤ ਹੈ। ਸਾਇਰਨ ਵੱਜਣ ਤੋਂ ਬਾਅਦ ਦੇ ਵਿੱਚ Blackout ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਹ ਤਸਵੀਰ ਦਿਖਾ ਦਿੰਨੇ ਆ, ਜਿਹੜੀ ਆਵਾਜਾਈ ਹੋਣੀ ਹੁੰਦੀ ਹੈ, ਜੇ ਕਿਸੇ ਨੇ ਆਉਣਾ ਜਾਣਾ ਤਾਂ ਉਹ ਬਿਲਕੁਲ ਲੋਕ ਆ ਜਾ ਰਹੇ ਨੇ, ਕਿਉਂਕਿ ਉਹ ਤੋਂ ਬਿਨਾਂ ਤਾਂ ਹੁਣ ਦਿਖਦਾ ਨਹੀਂ ਹੈ, ਕਿਉਂਕਿ ਕੋਈ ਗੱਡੀ ਤੇ ਟਰੈਵਲ ਕਰ ਰਿਹਾ, ਕੋਈ ਬਾਈਕ ਤੇ, ਕੋਈ ਮੋਟਰਸਾਈਕਲ ਤੇ ਟਰੈਵਲ ਕਰ ਰਿਹਾ। ਤਾਂ ਇਹ ਤਸਵੀਰਾਂ ਇਹ ਜੋਤੀ ਚੌਂਕ ਦੀਆਂ, ਪੂਰਾ ਰਸ਼ ਵਾਲਾ ਏਰੀਆ ਹੁੰਦਾ ਹੈ। ਇੱਥੇ ਅਸੀਂ ਜੇਕਰ ਗੱਲ ਕਰੀਏ ਅੱਠ, ਨੌਂ, ਦਸ, ਦਸ ਵਜੇ ਤੋਂ ਬਾਅਦ ਇੱਥੋਂ ਰੌਣਕ ਜਿਹੜੀ ਹੈ ਨਾ ਉਹ ਘਰਾਂ ਨੂੰ ਜਾਣੀ ਸ਼ੁਰੂ ਹੁੰਦੀ ਹੈ, ਪਰ ਅੱਜ ਅਸੀਂ ਸਾਢੇ ਅੱਠ ਦਾ ਸਮਾਂ ਹੋਇਆ ਜਾਂ ਪੌਣੇ ਨੌਂ ਵਜੇ ਦਾ ਸਮਾਂ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੋ ਸਮਾਂ ਹੋਇਆ। ਤਾਂ ਇੱਥੇ ਹੁਣ ਪੂਰੀ ਰੌਣਕ ਗਾਇਬ ਹੋ ਚੁੱਕੀ ਹੈ, ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਤਸਵੀਰ ਦਿਖਾਉਣ ਦੀ ਕੋਸ਼ਿਸ਼ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਰੋਕਿਆ ਵੀ ਜਾ ਰਿਹਾ, ਜਿਹੜਾ ਲਾਈਟ ਜਗਾ ਕੇ ਆਰਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਭਾਈ ਰੁਕ ਜਾਓ ਜਾਂ ਫਿਰ ਇਹਦੀ ਲਾਈਟ ਜਿਹੜੀ ਆ ਉਹ ਬੰਦ ਕਰ ਦਿਓ। ਇਹ ਵੀ ਇੱਥੋਂ ਤੱਕ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਲਾਈਟ ਬੰਦ ਕਰ ਦਿਓ ਜਾਂ ਫਿਰ